ਸੰਗਤ ਜੀ, ਜਿਹੜੇ ਸਰੀਰ ਜਾ ਰਹੇ ਨੇ, ਕਿਰਪਾ ਕਰਕੇ ਥੋੜੇ ਸਮੇਂ ਵਾਸਤੇ ਆਪੋ ਆਪਣੇ ਥਾਂ ਤੇ ਇੱਥੇ ਹੀ ਖਲੋ ਕੇ ਮੇਰੀ ਅਰਜ਼ ਬੇਨਤੀ ਸੁਣ ਕੇ ਜ਼ਰੂਰ ਜਾਇਓ। ਜੋ ਹੁਕਮ ਹੋਇਆ ਸਤਿਗੁਰੂ ਜੀ ਦਾ, ਮੈਂ ਉਹ ਤੁਹਾਡੇ ਨਾਲ ਸਾਂਝਾ ਕਰਨ ਲੱਗਾ। ਨਾਮ ਸਿਮਰਨ ਜਪ ਪ੍ਰਯੋਗ ਜਿਸ ਦਿਨ ਤੋਂ ਵੀ ਆਰੰਭ ਹੋਇਆ, ਤੁਸੀਂ ਬੜੀ ਕਿਰਪਾ ਕਰਦੇ ਹੋ ਸਾਧ ਸੰਗਤ ਵੇਲੇ ਨਾਲ ਸਵੇਰੇ ਅੰਮ੍ਰਿਤ ਵੇਲੇ ਵੀ ਤਿਆਰ ਹੋ ਕੇ, ਦੁਪਹਿਰੇ ਵੀ ਤਿਆਰ ਹੋ ਕੇ, ਬੜੀ ਹਿੰਮਤ ਕਰਕੇ, ਬੜਾ ਯਤਨ ਕਰਕੇ ਤੁਸੀਂ ਪਹੁੰਚਦੇ ਹੋ। ਨਾਮ ਸਿਮਰਨ ਜਪ ਪ੍ਰਯੋਗ ਦਾ ਮਤਲਬ ਹੀ ਨਾਮ ਸਿਮਰਨ ਕਰਨਾ ਹੈ। ਮੈਡੀਟੇਸ਼ਨ, ਪੂਰਾ ਅੰਤਰ ਧਿਆਨ ਹੋ ਕੇ ਯਤਨ ਕਰੋ ਜਿੰਨਾ ਚਿਰ ਬੈਠਾ ਜਾਵੇ। ਪਰ ਕਈ ਸਰੀਰ ਵੇਖੇ ਨੇ, ਖਾਸ ਕਰਕੇ ਮਾਈਆਂ ਵਾਲੇ ਪਾਸੇ ਉਚੇਚੇ ਤੌਰ ਤੇ ਸਵੇਰੇ ਆਸਾ ਦੀ ਵਾਰ ਦੇ ਵਿੱਚ ਵੀ, ਹੁਣ ਨਾਮ ਸਿਮਰਨ ਦੇ ਦੌਰਾਨ ਵੀ ਉਹ ਫੋਨ ਤੇ ਹੀ ਲੱਗੇ ਰਹਿੰਦੇ ਨੇ। ਪਤਾ ਨਹੀਂ ਤੇ ਉਹ ਪਾਠ ਕਰਦੇ ਹੋਣਗੇ, ਸ਼ਾਇਦ ਮੈਂ ਕਹਿ ਨਹੀਂ ਸਕਦਾ ਵੀ ਪਾਠ ਕਰਦੇ ਹੋਣ ਜਿਹੜੇ ਚੌਪਈ ਦੇ ਆਖੇ ਨੇ ਉਹ, ਪਰ ਜੇ ਪਾਠ ਕਰਨੇ ਨੇ ਸਾਧ ਸੰਗਤ ਹੁਕਮ ਹੋਇਆ ਆਪਣੇ ਘਰ ਹੀ ਬਹਿ ਕੇ ਕਰ ਸਕਦੇ ਤੁਸੀਂ। ਇੱਥੇ ਸਾਧ ਸੰਗਤ ਦੇ ਵਿੱਚ ਆ ਕੇ ਕੇਵਲ ਤੇ ਕੇਵਲ ਨਾਮ ਸਿਮਰਨ ਹੋਵੇ। ਨਾਮ ਸਿਮਰਨ ਜਪ ਪ੍ਰਯੋਗ ਦਾ ਅਸੀਂ ਹਿੱਸਾ ਬਣਨ ਵਾਸਤੇ ਆਏ ਹਾਂ ਤੇ ਸੱਚੀ ਮੁੱਚੀ ਅਸੀਂ ਨਾਮ ਸਿਮਰਨ ਜਪ ਪ੍ਰਯੋਗ ਦਾ ਹਿੱਸਾ ਬਣ ਕੇ ਰਹੀਏ। ਇੱਥੇ ਆ ਕੇ ਜੇ ਪਾਠ ਕਰਨਾ ਤਾਂ ਤੁਸੀਂ ਘਰ ਵੀ ਬੈਠ ਕੇ ਕਰ ਸਕਦੇ ਹੋ। ਇੱਥੇ ਕਿਰਪਾ ਕਰਕੇ ਆਪੋ ਆਪਣੇ ਮੋਬਾਈਲ ਬੰਦ ਕਰਕੇ ਆਪਣੀਆਂ ਜੇਬਾਂ 'ਚ ਪਾ ਲਿਆ ਕਰੋ। ਕਈ ਅੱਗੇ ਹੀ ਰੱਖ ਕੇ ਮਤਲਬ ਉਹਨੂੰ ਵੇਂਹਦੇ ਹੀ ਰਹਿੰਦੇ ਨੇ, ਸ਼ਾਇਦ ਕੋਈ ਮੈਸੇਜ ਆਇਆ ਕਿ ਨਹੀਂ ਆਇਆ। ਫਿਰ ਥੋੜ੍ਹੇ ਚ ਆਦਤ ਬਣ ਜਾਂਦੀ, ਥੋੜ੍ਹੇ ਚਿਰ ਬਾਅਦ ਫਿਰ ਉਹਨੂੰ ਠੁੰਗ ਮਾਰ ਕੇ ਵੇਂਹਦੇ ਨੇ ਵੀ ਕੋਈ ਮੈਸੇਜ ਆਇਆ ਕਿ ਨਹੀਂ ਆਇਆ। ਉਹ ਮੈਸੇਜ ਤੁਹਾਨੂੰ ਆਪੇ ਆਉਂਦੇ ਰਹਿਣਗੇ। ਜੇ ਫੋਨ ਤੁਹਾਡੇ ਬੰਦ ਹੋ ਜਾਣਗੇ ਤਾਂ ਵੀ ਆਉਂਦੇ ਰਹਿਣਗੇ, ਚਿੰਤਾ ਨਾ ਕਰੋ ਇਸ ਗੱਲ ਦੀ। ਚਿੰਤਾ ਇਸ ਗੱਲ ਦੀ ਕਰੋ ਅਸੀਂ ਜਿਸ ਕਾਰਜ ਵਾਸਤੇ ਇਕੱਠੇ ਹੋਏ ਨਾ, ਚਿੰਤਾ ਸਾਨੂੰ ਉਸ ਗੱਲ ਦੀ ਹੋਣੀ ਚਾਹੀਦੀ ਹੈ। ਨਾਮ ਸਿਮਰਨ ਜਪ ਪ੍ਰਯੋਗ ਵਿੱਚ ਹਿੱਸਾ ਲੈਣ ਵਾਸਤੇ ਆਏ ਹਾਂ, ਨਾਮ ਸਿਮਰਨ ਵਾਸਤੇ ਅਸੀਂ ਆਏ ਹਾਂ। ਜਿੰਨੇ ਕੁ ਦਿਨ ਸਾਨੂੰ ਮਿਲੇ ਨੇ, ਜਿਸ ਤਰ੍ਹਾਂ ਕੱਲ੍ਹ ਇੱਥੇ ਆਖਿਆ ਗਿਆ ਸੀ ਕਥਾ ਵਿੱਚ ਵੀ ਗਿਣਵੇਂ ਦਿਨ ਤੇ ਲੰਘਦੇ ਹੀ ਜਾਂਦੇ ਨੇ, ਪਤਾ ਨਹੀਂ ਲੱਗਾ ਕਿਹੜੇ ਵੇਲੇ ਲੰਘ ਗਏ ਨੇ। ਕਿਰਪਾ ਕਰਕੇ ਬੇਨਤੀ ਹੈ, ਕਈ ਸੱਜਣ ਤੇ ਮੋਬਾਈਲ ਵੀ ਦੋ ਦੋ ਰੱਖੀ ਫਿਰਦੇ ਨੇ, ਤੇ ਜਿਹੜਾ ਜਿਹਦੇ ਕੋਲ ਇੱਕ ਵੀ ਹੈਗਾ ਨਾ, ਬੰਦ ਕਰਕੇ ਉਹ ਆਪਣੀਆਂ ਜੇਬਾਂ 'ਚ ਪਾ ਲਵੋ ਤੇ ਨਾਮ ਸਿਮਰਨ ਕਰੋ। ਪਾਠ ਕਰਨਾ, ਪਾਠ ਆਪਣਾ ਘਰ ਕਰ ਸਕਦੇ ਹੋ। ਧੰਨਵਾਦ, ਸਤਿ ਸ਼੍ਰੀ ਅਕਾਲ।